ਪਈ ਲੋੜ ਜਦ ਦੇਸ਼ ਨੂੰ Punjab ਨੇ ਹਿੱਕ ਡਾਹੀ, ਪਈ ਲੋੜ ਜਦ ਅੰਨ ਦੀ Punjab ਨੇ ਹਿੱਕ ਵਾਹੀ। ਮੁਗਲ ਆਏ, ਅੰਗਰੇਜ਼ ਆਏ, ਪਰ ਨਾ ਦੱਬਿਆ, ਚੜ੍ਹਦੀ ਕਲਾ 'ਚ ਰਹਿੰਦਾ Punjab, ਚਾਹੇ ਲੱਖ ਹੋਏ ਤਬਾਹੀ। ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਭਾਵੇਂ ਕਿ ਜੰਗਬੰਦੀ ਹੋ ਚੁੱਕੀ ਹੈ, ਪਰ ਇਹ ਸੰਖੇਪ ਜਿਹੀ ਜੰਗ ਆਪਣੇ ਪਿੱਛੇ ਕਈ ਸਵਾਲ ਛੱਡ ਗਈ ਹੈ। ਲੋੜ ਹੈ ਉਹਨਾਂ ਸਵਾਲਾਂ ਤੇ ਜਵਾਬ ਤਲਾਸ਼ਣ ਦੀ, ਨਾ ਸਿਰਫ ਜਵਾਬ ਤਲਾਸ਼ਣ ਦੀ ਬਲਕਿ ਉਹਨਾਂ ਨੂੰ ਹੱਲ ਕਰਨ ਦੀ ਵੀ। Punjab ਜਿਸ ਨੂੰ ਹਰ ਵਾਰ ਅਣਗੌਲਿਆਂ ਕੀਤਾ ਜਾਂਦਾ, ਪਰ ਜਦੋਂ ਵੀ ਦੇਸ਼ ਦੇ ਵਿੱਚ ਕੋਈ ਵੀ ਬਿਪਤਾ ਆਉਂਦੀ ਹੈ, ਕੋਈ ਵੀ ਆਫਤ ਆਉਂਦੀ ਹੈ, ਤਾਂ Punjab ਸਭ ਤੋਂ ਅੱਗੇ ਹੁੰਦਾ। ਭਾਵੇਂ ਵੰਡ ਤੋਂ ਬਾਅਦ ਦੇ ਹਾਲ ਦੇਖ ਲਓ, ਭਾਵੇਂ ਹਰੀ ਕ੍ਰਾਂਤੀ ਦੀ ਗੱਲ ਕਰ ਲਓ, ਜਾਂ ਫਿਰ ਜਿੰਨੀਆਂ ਵੀ ਹੁਣ ਤੱਕ ਜੰਗਾਂ ਲੱਗੀਆਂ ਹੋਣ, Punjab ਨੇ ਕਦੇ ਵੀ ਮੁਲਕ ਨੂੰ ਪਿੱਠ ਨਹੀਂ ਦਿਖਾਈ। ਦੇਸ਼ ਦੀ ਖੜਗਭੁਜਾ ਵਜੋਂ, ਖੜਗਭੁਜਾ ਕਿਹਨੂੰ ਕਿਹਾ ਜਾਂਦਾ ਹੈ? ਖੜਗਭੁਜਾ ਕਿਹਾ ਜਾਂਦਾ ਕਿ ਜਿਸ ਹੱਥ ਦੇ ਵਿੱਚ, ਜਿਸ ਬਾਂਹ ਦੇ ਵਿੱਚ ਤਲਵਾਰ ਹੋਵੇ, ਉਸ ਨੂੰ ਖੜਗਭੁਜਾ ਕਿਹਾ ਜਾਂਦਾ। ਕਿ Punjab ਸਾਡੇ ਮੁਲਕ ਦੀ ਉਹ ਖੜਗਭੁਜਾ ਕਿ ਕੋਈ ਵੀ ਦੁਸ਼ਮਣ ਜੇ ਆਏਗਾ ਤਾਂ ਪਹਿਲਾਂ ਉਸ ਨੂੰ ਇਸ ਖੜਗਭੁਜਾ ਨਾਲ ਸਾਹਮਣਾ ਕਰਨਾ ਪਏਗਾ, ਉਸ ਤੋਂ ਬਾਅਦ ਮੁਲਕ ਦੇ ਵਿੱਚ ਐਂਟਰ ਹੋ ਸਕੇਗਾ। ਜੇ Punjab ਦੀ ਗੱਲ ਕੀਤੀ ਜਾ ਰਹੀ ਹੈ ਤਾਂ Punjab ਦੀ ਜਨਸੰਖਿਆ ਲਗਭਗ 3 ਕਰੋੜ 22 ਲੱਖ ਦੇ ਕਰੀਬ ਹੈ। ਨੀਤੀ ਆਯੋਗ ਦੀ ਰਿਪੋਰਟ ਦੇ ਮੁਤਾਬਕ ਆਬਾਦੀ ਪੱਖੋਂ ਦੇਸ਼ ਦਾ 2.10%, ਜਿਸ ਦੇ ਵਿੱਚ ਨੌਜਵਾਨੀ ਪੱਖੋਂ 76% ਦੇ ਕਰੀਬ ਆਬਾਦੀ ਹੈ, ਜੋ ਕਰੀਬ 40 ਸਾਲ ਤੋਂ ਹੇਠਾਂ ਦੇ ਨੌਜਵਾਨ ਨੇ। ਯਾਨੀ ਕਿ 100% ਆਬਾਦੀ ਦੇ ਵਿੱਚੋਂ Punjab ਦੇ ਵਿੱਚ 76% ਆਬਾਦੀ ਨੌਜਵਾਨਾਂ ਦੀ ਹੈ, ਜਿਨ੍ਹਾਂ ਦੀ ਉਮਰ 40 ਸਾਲ ਤੋਂ ਘੱਟ ਹੈ। ਜੇ ਗੱਲ ਦੇਸ਼ ਭਗਤੀ ਦੀ ਕਰੀਏ ਤਾਂ Punjab ਦੇ ਵਿੱਚ 3,60,000 ਦੇ ਕਰੀਬ ਸਾਬਕਾ ਫੌਜੀ ਅੱਜ ਵੀ ਰਹਿੰਦੇ ਨੇ, ਜਿਨ੍ਹਾਂ ਦੇ ਵਿੱਚ 3,35,000 ਫੌਜ ਦੇ, 14,000 ਤੋਂ ਵੱਧ ਏਅਰ ਫੋਰਸ ਦੇ ਤੇ 97,000 ਤੋਂ ਵੱਧ ਨੇਵੀ ਦੇ ਨੇ, ਜੋ ਸਾਰੇ ਦੇਸ਼ ਦੇ ਵਿੱਚੋਂ 12% ਬਣਦੇ ਨੇ। ਯਾਨੀ ਕਿ ਆਬਾਦੀ ਤਾਂ ਹੈਗੀ ਹੈ ਲਗਭਗ 2% ਤੇ ਫੌਜ ਦੇ ਵਿੱਚ ਹਿੱਸੇਦਾਰੀ ਰਹੀ 12%। ਉਹ Punjab ਹਿੱਕ ਡਾਹ ਕੇ ਫੌਜ ਦੇ ਨਾਲ, BSF ਦੇ ਨਾਲ ਬਾਰਡਰਾਂ ਤੇ ਖੜਿਆ ਸੀ ਤੇ ਅੱਜ ਵੀ ਖੜ ਰਿਹਾ। ਹੁਣ ਜੰਗ ਵਰਗੇ ਹਾਲਾਤ ਬਣੇ ਤਾਂ ਮੁਲਕ ਦੇ 27 ਸੂਬਿਆਂ ਨੂੰ ਇੱਕ ਹੌਸਲਾ ਤੇ 143 ਕਰੋੜ ਦੀ ਜਨਸੰਖਿਆ ਨੂੰ ਮੂਹਰਲੀ ਕਤਾਰ ਦੇ ਵਿੱਚ ਹੋ ਕੇ Punjab ਨੇ ਨਿਰੰਤਰ ਆਪਣਾ ਫਰਜ਼ ਬਾਖੂਬੀ ਨਿਭਾਇਆ। ਪਰ ਹੁਣ ਕੁਝ ਸਵਾਲ ਮਨ ਦੇ ਵਿੱਚ ਜ਼ਰੂਰ ਆਉਂਦੇ ਨੇ ਕਿ ਜੇ ਅੱਜ ਉਹ ਹਾਲਾਤ ਬਣਨੇ ਜਾਂ ਕੱਲ੍ਹ ਨੂੰ ਦੁਬਾਰਾ ਅਜਿਹੇ ਕੋਈ ਹਾਲਾਤ ਬਣ ਜਾਂਦੇ ਨੇ ਤਾਂ ਕੀ ਅਸੀਂ ਉਸ ਲਈ ਤਿਆਰ ਹਾਂ? ਖਾਸ ਤੌਰ ਤੇ Punjab ਪਿਛਲੇ 25 ਸਾਲਾਂ ਦੇ ਵਿੱਚ ਕੁਝ ਗੱਲਾਂ ਤੇ ਕੁਝ ਕੰਮ ਅਜਿਹੇ ਨਹੀਂ ਹੋਏ ਜੋ ਪੰਜਾਬੀਆਂ ਦੇ ਮਨਾਂ ਦੇ ਵਿੱਚ ਜ਼ਰੂਰ ਆਉਂਦੇ ਨੇ, ਤੇ ਉਹ ਸਵਾਲ ਅਸੀਂ ਤੁਹਾਡੇ ਸਾਹਮਣੇ ਵੀ ਰੱਖ ਰਹੇ ਹਾਂ, ਉਹ ਸਵਾਲ ਸਰਕਾਰਾਂ ਦੇ ਸਾਹਮਣੇ ਵੀ ਰੱਖ ਰਹੇ ਹਾਂ ਜਿਨ੍ਹਾਂ ਨੇ ਸਾਡੀਆਂ ਅੱਖਾਂ ਖੋਲ੍ਹੀਆਂ। ਪਹਿਲਾ ਸਵਾਲ, ਨਵੀਂ ਫੌਜੀ ਭਰਤੀ ਕੇਂਦਰ Punjab ਦੇ ਵਿੱਚ ਕਿਉਂ ਨਹੀਂ ਖੁੱਲ੍ਹੇ? ਤੁਸੀਂ ਬਹੁਤੇ ਲੋਕਾਂ ਨੂੰ ਇਹ ਪਤਾ ਹੋਵੇਗਾ, ਜਦੋਂ Punjab ਦੇ ਵਿੱਚ ਪਹਿਲਾਂ ਭਰਤੀਆਂ ਖੁੱਲ੍ਹਦੀਆਂ ਸੀ ਤਾਂ ਤੁਹਾਨੂੰ ਯਾਦ ਹੈ ਕਈ ਕਈ ਕਿਲੋਮੀਟਰ ਲੰਬੀਆਂ ਕਤਾਰਾਂ ਲੱਗੀਆਂ ਹੁੰਦੀਆਂ ਸੀ, ਲਾਈਨਾਂ ਲੱਗੀਆਂ ਹੁੰਦੀਆਂ ਸੀ, ਔਰ ਉਹਨਾਂ ਕਤਾਰਾਂ ਦੇ ਕੋਲ ਪਾਣੀ ਵਾਲੇ, ਛਬੀਲ ਵਾਲੇ, ਕੇਲਿਆਂ ਵਾਲੇ ਉਹ ਅਕਸਰ ਆਪਾਂ ਨੂੰ Punjab ਦੇ ਵੱਖੋ-ਵੱਖ ਹਿੱਸਿਆਂ ਦੇ ਵਿੱਚ ਦੇਖਣ ਨੂੰ ਮਿਲਦੇ ਸੀ। ਪਰ ਅੱਜ ਤੁਸੀਂ ਯਾਦ ਕਰ ਲਓ ਕਿ ਲਾਸਟ ਤੁਸੀਂ ਕਦੋਂ ਭਰਤੀ ਦੇਖੀ ਹੈ Punjab ਦੇ ਵਿੱਚ ਜਾਂ ਕਦੋਂ ਨਵਾਂ ਕੋਈ ਭਰਤੀ ਸੈਂਟਰ ਤੁਸੀਂ ਸੁਣਿਆ ਕਿ Punjab ਦੇ ਵਿੱਚ ਫੌਜ ਦਾ ਨਵਾਂ ਭਰਤੀ ਸੈਂਟਰ ਖੁੱਲ੍ਹਿਆ। ਸੋ ਇਸ ਚੀਜ਼ ਦੀ ਲੋੜ ਹੈ ਜੋ ਰੜਕ ਰਹੀ ਹੈ।
ਦੂਜਾ ਸਭ ਤੋਂ ਅਹਿਮ ਸਵਾਲ, ਕਿਉਂਕਿ Punjab ਦਾ ਬਹੁਤਾ ਏਰੀਆ ਬਾਰਡਰ ਦੇ ਨਾਲ ਲੱਗਦਾ ਹੈ ਔਰ ਬਹੁਤ ਜ਼ਰੂਰੀ ਹੈ ਕਿ ਉਸ ਵੱਲ ਧਿਆਨ ਦਿੱਤਾ ਜਾਵੇ, ਬਾਰਡਰ ਰੋਡਸ ਦਾ ਨਵੀਨੀਕਰਨ। ਇਹ ਸਵਾਲ ਬਹੁਤ ਵੱਡਾ ਤੇ ਗੰਭੀਰ ਹੈ। ਸਰਹੱਦੀ ਖੇਤਰਾਂ ਦੀਆਂ ਜਿਹੜੀਆਂ ਸੜਕਾਂ ਨੇ, ਉਹਨਾਂ ਦਾ ਨਵੀਨੀਕਰਨ ਪਿਛਲੇ ਲੰਬੇ ਸਮੇਂ ਤੋਂ ਨਹੀਂ ਹੋਇਆ, ਜਿਸ ਕਰਕੇ ਉਹਨਾਂ ਸੜਕਾਂ ਦੇ ਹਾਲਾਤ ਨੇ ਜਿਹੜੇ ਉਹ ਬਹੁਤ ਹੀ ਖਰਾਬ ਹੋ ਚੁੱਕੇ ਨੇ। ਉਹ ਸੜਕਾਂ ਜਿੱਥੋਂ ਆਰਮੀ ਦੇ ਭਾਰੀ ਭਾਰੀ ਵਾਹਨ ਲੰਘਦੇ ਹੋਣ, ਜੇ ਖੁਦਾ ਨਾ ਖਾਸਤਾ ਕਦੇ ਜੰਗ ਵਰਗੇ ਹਾਲਾਤ ਬਣਦੇ ਨੇ, ਟੈਂਕ ਲੰਘਣੇ ਨੇ ਉੱਥੋਂ, ਭਾਰੀ ਤੋਪਾਂ ਲੰਘਣੀਆਂ ਨੇ ਉੱਥੋਂ, ਤੇ ਕੀ ਉਹ ਸੜਕਾਂ ਇਹ ਭਾਰ ਝੇਲ ਪਾਣਗੀਆਂ? ਉਹ ਸੜਕਾਂ ਜਿੱਥੇ ਹੁਣ ਗੱਡੀ ਮੋਟਰਸਾਈਕਲ ਜਾਣਾ ਵੀ ਬੜਾ ਮੁਸ਼ਕਲ ਹੈ, ਤੇ ਕੀ ਇੱਥੇ ਸਾਨੂੰ ਧਿਆਨ ਦੇਣ ਦੀ ਲੋੜ ਨਹੀਂ ਹੈ? ਇਸ ਕਰਕੇ ਇਹ ਸਵਾਲ ਤੁਹਾਡੇ ਅੱਗੇ ਰੱਖ ਰਹੇ ਹਾਂ ਕਿ ਸਰਕਾਰ ਦੇ ਕੰਨਾਂ ਤੱਕ ਇਹ ਗੱਲ ਜ਼ਰੂਰ ਪਹੁੰਚਣੀ ਚਾਹੀਦੀ ਹੈ ਕਿ Punjab ਦੀ ਜਿਹੜੀ ਸਰਹੱਦੀ ਬੈਲਟ ਹੈ, ਉੱਥੇ ਸੜਕਾਂ ਦੇ ਹਾਲਾਤ ਬਹੁਤ ਮਾੜੇ ਨੇ। ਤੀਜਾ ਸਵਾਲ, ਫੌਜੀ ਜਵਾਨਾਂ ਦੀ ਲਗਾਤਾਰ ਘੱਟ ਗਿਣਤੀ। ਰਿਪੋਰਟਾਂ ਦੇ ਮੁਤਾਬਕ ਫੌਜ ਦੇ ਵਿੱਚ ਲਗਭਗ 1 ਲੱਖ ਤੋਂ ਵੱਧ ਖਾਲੀ ਅਸਾਮੀਆਂ ਪਈਆਂ ਨੇ, ਜਿਨ੍ਹਾਂ ਨੂੰ ਹਾਲੇ ਤੱਕ ਭਰਿਆ ਨਹੀਂ ਗਿਆ। ਮਾਹਰ ਕਹਿੰਦੇ ਨੇ ਕਿ ਕੋਟਿਆਂ ਨੂੰ ਵੀ ਥੋੜਾ ਥੋੜਾ ਘਟਾਇਆ ਗਿਆ, ਖਾਸ ਤੌਰ ਤੇ Punjab ਦੇ। ਹੁਣ ਇਹ ਥੋੜਾ ਜਿਹਾ ਰਿਸਰਚ ਦਾ ਇਸ਼ੂ ਤਾਂ ਜ਼ਰੂਰ ਹੈ ਕਿ ਵਾਕਈ ਕੋਟਾ ਘਟਾਇਆ ਗਿਆ ਕਿ ਨਹੀਂ ਘਟਾਇਆ ਗਿਆ। ਨਾਲ ਇਹ ਵੀ ਉੱਠਦਾ ਕਿ ਇਹ ਖਾਲੀ ਅਸਾਮੀਆਂ ਕਿਉਂ ਨਹੀਂ ਭਰੀਆਂ ਗਈਆਂ ਜਾਂ ਕਦੋਂ ਤੱਕ ਭਰੀਆਂ ਜਾਣਗੀਆਂ। ਕੁਝ ਲੋਕ ਇਹ ਵੀ ਕਹਿੰਦੇ ਨੇ ਕਿ ਅਸਾਮੀਆਂ ਇਸ ਕਰਕੇ ਨਹੀਂ ਭਰੀਆਂ ਗਈਆਂ ਕਿਉਂਕਿ ਅਗਨੀਵੀਰ ਯੋਜਨਾ ਦੇ ਤਹਿਤ ਆਰਮੀ ਦੇ ਵਿੱਚ ਇਹਨਾਂ ਖਾਲੀ ਅਸਾਮੀਆਂ ਨੂੰ ਭਰਿਆ ਜਾਏਗਾ। ਪਰ ਸਵਾਲ ਤਾਂ ਇਹ ਹੈ ਕਿ ਕੀ ਅਗਨੀਵੀਰ ਜਿਹੜੀਆਂ ਰੂਟੀਨ ਦੀਆਂ ਭਰਤੀਆਂ ਹੁੰਦੀਆਂ ਨੇ, ਉਹਨੂੰ ਉਹਦਾ ਆਪਸ਼ਨ ਬਣ ਪਾਣਗੀਆਂ ਜਾਂ ਨਹੀਂ ਬਣ ਪਾਣਗੀਆਂ, ਇਹ ਇੱਕ ਅਹਿਮ ਸਵਾਲ ਹੈ। ਹੁਣ ਕਿਉਂਕਿ Punjab ਖੇਤੀ ਪ੍ਰਧਾਨ ਸੂਬਾ ਹੈ, ਅਗਲਾ ਸਵਾਲ ਜਿਹੜਾ ਮੈਂ ਤੁਹਾਡੇ ਸਾਹਮਣੇ ਰੱਖਣ ਵਾਲਾ ਉਹ ਇਹ ਹੈ ਕਿ ਸਰਹੱਦੀ ਪੱਟੀ ਦੇ ਵਿੱਚ ਸਰਕਾਰਾਂ ਨੂੰ ਕਿਸਾਨ ਜਿਹੜਾ ਉਹਨਾਂ ਕਿਸਾਨਾਂ ਬਾਰੇ ਜ਼ਰੂਰ ਸੋਚਣਾ ਚਾਹੀਦਾ। ਕਦੇ ਹਾੜੀ ਤੇ ਕਦੇ ਸੌਣੀ ਦੇ ਵਿੱਚ ਇਹਨਾਂ ਕਿਸਾਨਾਂ ਨੂੰ ਲਗਭਗ ਕੁਦਰਤੀ ਮਾਰ ਤਾਂ ਪੈਂਦੀ ਰਹਿੰਦੀ ਹੈ, ਪਰ ਜਿਹੜੇ ਬਾਰਡਰ ਦੇ ਨਾਲ ਲੱਗਦੇ ਕਿਸਾਨ ਨੇ ਉਹ ਹਮੇਸ਼ਾ ਹੀ ਡਰ ਦੇ ਸਾਏ ਹੇਠ ਖੇਤੀ ਕਰਦੇ ਨੇ। ਹੁਣ ਤੁਹਾਡੇ ਸਾਹਮਣੇ ਤਾਂ ਐਗਜ਼ਾਮਪਲ ਤੁਹਾਡੇ ਸਾਹਮਣੇ ਹੈਗੀ ਹੈ, ਕਿਉਂਕਿ ਜਿਹੜੇ ਹਾਲਾਤ ਖਰਾਬ ਹੋਏ ਸੀ ਉਹਨਾਂ ਹਾਲਾਤਾਂ ਦੇ ਵਿੱਚ ਕਿਸਾਨਾਂ ਨੂੰ ਕੀ ਕਿਹਾ ਗਿਆ ਕਿ ਤੁਸੀਂ ਆਪਣੀ ਜਿਹੜੀ ਫਸਲ ਹੈ ਉਹ ਅਗੇਤੀ ਵੱਢ ਲਓ, ਪਹਿਲੇ ਹੀ ਵੱਢ ਲਓ, ਹੋ ਸਕਦਾ ਹਾਲਾਤ ਖਰਾਬ ਹੋਣ। ਜਿਹੜੇ ਗੇਟ ਤੋਂ ਪਾਰ ਨੇ, ਕੰਡਿਆਲੀ ਤਾਰ ਤੋਂ ਪਾਰ ਜਿਹੜੇ ਕਿਸਾਨ ਨੇ, ਉਹਨਾਂ ਨੂੰ ਇਹ ਕਿਹਾ ਗਿਆ ਕਿ ਤੁਸੀਂ ਪਾਣੀ ਲਾਣਾ ਹੈ ਜਾਂ ਜੋ ਕੁਝ ਵੀ ਕਰਨਾ ਹੈ ਜਾਂ ਫਸਲ ਵੱਢਣੀ ਹੈ ਉਹ ਤੁਸੀਂ ਪਹਿਲਾਂ ਹੀ ਵੱਢ ਲਓ, ਜੇ ਹਾਲਾਤ ਖਰਾਬ ਹੋਏ ਤਾਂ ਸ਼ਾਇਦ ਹੋ ਸਕਦਾ ਕਿ ਤੁਹਾਨੂੰ ਉਧਰ ਨਾ ਜਾਣ ਦਿੱਤਾ ਜਾਵੇ। ਸੋ ਇਹਨਾਂ ਕਿਸਾਨਾਂ ਦੀ ਬਾਂਹ ਜ਼ਰੂਰ ਸਰਕਾਰ ਨੂੰ ਫੜਨੀ ਚਾਹੀਦੀ ਹੈ, ਕੋਈ ਨਾ ਕੋਈ ਇਹਨਾਂ ਲਈ ਸਪੈਸ਼ਲ ਪੈਕੇਜ ਹੈ ਜਿਹੜਾ ਉਹ ਜ਼ਰੂਰ ਹੋਣਾ ਚਾਹੀਦਾ। ਇਸ ਤੋਂ ਇਲਾਵਾ ਜਿਹੜਾ ਬਹੁਤ ਅਹਿਮ ਸਵਾਲ ਹੈ, ਸਭ ਤੋਂ ਅਹਿਮ ਸਵਾਲ ਮੈਨੂੰ ਲੱਗਦਾ ਇਹੀ ਹੈ, ਉਹ ਇਹ ਹੈ ਬਾਰਡਰ ਏਰੀਆ ਦੇ ਵਿੱਚ ਨੌਜਵਾਨਾਂ ਲਈ ਰੋਜ਼ਗਾਰ ਦੇ ਸਾਧਨਾਂ ਦੀ ਕਮੀ। ਸਾਰਿਆਂ ਨੇ ਫਿਲਮਾਂ ਦੇ ਵਿੱਚ ਕਸ਼ਮੀਰ ਦੇ ਹਾਲਾਤ ਦੇਖੇ ਹੋਣੇ ਨੇ। ਉਹਨਾਂ ਹਾਲਾਤਾਂ ਦੇ ਵਿੱਚ ਇੱਕ ਤਸਵੀਰ ਜਿਹੜੀ ਤੁਹਾਨੂੰ ਵਾਰ-ਵਾਰ ਦਿਖਾਈ ਜਾਂਦੀ ਹੈ, ਉਹ ਇਹ ਦਿਖਾਈ ਜਾਂਦੀ ਹੈ ਕਿ ਕਸ਼ਮੀਰ ਦਾ ਜਿਹੜਾ ਨੌਜਵਾਨ ਹੈ ਉਹ ਬੇਰੋਜ਼ਗਾਰ ਸੀ। ਕਸ਼ਮੀਰ ਦੇ ਨੌਜਵਾਨ ਦੇ ਕੋਲ ਜ਼ਿਆਦਾ ਕੋਈ ਰੋਜ਼ਗਾਰ ਦੇ ਵਸੀਲੇ ਨਹੀਂ ਸੀ, ਉਹ ਵਿਹਲਾ ਸੀ। ਉਹਦੇ ਕੋਲ ਜਦੋਂ ਪੈਸਿਆਂ ਦੀ ਘਾਟ ਹੋਈ ਤਾਂ ਦੁਸ਼ਮਣ ਮੁਲਕ ਨੇ ਇਹ ਚੀਜ਼ ਭਾਂਪ ਲਈ ਕਿ ਇਹ ਨੌਜਵਾਨ ਹੁਣ ਵਿਹਲੇ ਨੇ, ਇਹਨਾਂ ਨੌਜਵਾਨਾਂ ਕੋਲ ਰੋਜ਼ਗਾਰ ਨਹੀਂ ਹੈ, ਤਾਂ ਉਹਨਾਂ ਨੇ ਪੈਸਿਆਂ ਦਾ ਲਾਲਚ, ਉਹਨਾਂ ਨੇ ਨਸ਼ੇ ਦਾ ਲਾਲਚ ਦੇ ਕੇ ਉਹਨਾਂ ਨੌਜਵਾਨਾਂ ਨੂੰ ਵਰਗਲਾਇਆ, ਉਹਨਾਂ ਨੌਜਵਾਨਾਂ ਨੂੰ ਆਪਣੇ ਨਾਲ ਰਲਾਇਆ, ਉਹਨਾਂ ਦਾ ਮਾਈਂਡ ਵਾਸ਼ ਕੀਤਾ ਤੇ ਉਹ ਉਹਨਾਂ ਦੇ ਕੰਮਾਂ ਵੱਲ ਲੱਗ ਗਏ। ਸੋ ਇਹ ਬੜਾ ਜ਼ਰੂਰੀ ਹੈ ਕਿ Punjab ਦੇ ਬਾਰਡਰ ਏਰੀਆ ਦੇ ਵਿੱਚ ਰੁਜ਼ਗਾਰ ਦੇ ਸਾਧਨ ਜ਼ਰੂਰ ਖੋਲ੍ਹੇ ਜਾਣ, ਕਿਉਂਕਿ Punjab ਦੇ ਬਾਰਡਰ ਏਰੀਆ ਦੇ ਵਿੱਚ ਰਹਿੰਦਾ ਨੌਜਵਾਨ ਹੈ ਜਿਹੜਾ, ਉਹਦਾ ਕੰਮ ਦੇ ਵਿੱਚ ਲੱਗਣਾ ਬੇਹੱਦ ਜ਼ਰੂਰੀ ਹੈ। ਮੈਨੂੰ ਯਾਦ ਹੈ ਧਾਰੀਵਾਲ ਮਿਲ ਜਿਹੜੀ ਹੈ ਉਹ ਕਿਸੇ ਵੇਲੇ ਬਹੁਤ ਵੱਡਾ ਰੁਜ਼ਗਾਰ ਦਿੰਦੀ ਸੀ Punjab ਦੇ ਲੋਕਾਂ ਨੂੰ, ਪਰ ਅੱਜ ਉਹ ਮਿਲ ਵੀ ਲਗਭਗ ਖਤਮ ਹੋਣ ਕੰਢੇ ਹੀ ਹੈ। ਉਹ ਰੁਜ਼ਗਾਰ ਦੇ ਜਿਹੜੇ ਵੱਡੇ ਸਾਧਨ ਸੀ ਉਹ ਖਤਮ ਹੋ ਗਏ ਨੇ। ਹੁਣ ਖੇਤੀ ਛੱਡ ਕੇ ਬਾਰਡਰ ਏਰੀਆ ਦੇ ਵਿੱਚ ਕੋਈ ਵੀ ਵੱਡਾ ਰੁਜ਼ਗਾਰ ਦਾ ਸਾਧਨ ਨਹੀਂ ਹੈ। ਸੋ ਇਸ ਕਰਕੇ ਉਹਨਾਂ ਨੌਜਵਾਨਾਂ ਨੂੰ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਸਵਾਲ ਦੱਸ ਚੁੱਕਾ ਕਿ 76% ਆਬਾਦੀ ਸਾਡੀ ਜਿਹੜੀ ਹੈ Punjab ਦੀ ਉਹ ਨੌਜਵਾਨਾਂ ਦੀ ਹੈਗੀ ਹੈ। ਸੋ ਉਹ ਨੌਜਵਾਨਾਂ ਨੂੰ ਕੰਮਕਾਰ ਦੇ ਵਿੱਚ ਲਾਉਣਾ ਬੇਹੱਦ ਜ਼ਰੂਰੀ ਹੈ। ਇਸ ਦੇ ਲਈ ਸੂਬਾ ਸਰਕਾਰ, ਪਰ ਸਭ ਤੋਂ ਵੱਡੀ ਜ਼ਿੰਮੇਵਾਰੀ ਕੇਂਦਰ ਦੀ ਸਰਕਾਰ ਦੀ ਬਣਦੀ ਹੈ। ਇਸ ਤੋਂ ਇਲਾਵਾ ਇੱਕ ਹੋਰ ਤੁਹਾਡੇ ਸਾਹਮਣੇ ਇੱਕ ਸਵਾਲ ਰੱਖਣ ਲੱਗਾ। ਤੁਹਾਨੂੰ ਇਹ ਪਤਾ ਹੈ ਕਿ ਜਿਹੜਾ ਪਹਿਲਗਾਮ ਦੇ ਵਿੱਚ ਹਮਲਾ ਹੋਇਆ ਉਸ ਦੇ ਵਿੱਚ ਇਹ ਕੀ ਕਿਹਾ ਗਿਆ ਕਿ ਇਹ ਹਮਲਾ ਇੰਨਾ ਸਟੀਕ ਕਿਵੇਂ ਹੋ ਗਿਆ? ਤੇ ਹਮਲਾ ਸਟੀਕ ਇਸ ਕਰਕੇ ਹੋਇਆ, ਜੋ ਦਾਅਵਾ ਕੀਤਾ ਜਾਂਦਾ ਮਾਹਰਾਂ ਵੱਲੋਂ, ਕਿ ਜਿਹੜਾ ਉੱਥੇ ਹਿਊਮਨ ਰਿਸੋਰਸ ਸੀਗਾ, ਜਿਹੜੇ ਉਗਰਵਾਦੀ ਆਏ ਜਾਂ ਜਿਹੜੇ ਦਹਿਸ਼ਤਗਰਦ ਆਏ, ਉਹਨਾਂ ਦਾ ਹਿਊਮਨ ਰਿਸੋਰਸ, ਮਤਲਬ ਉੱਥੋਂ ਦੇ ਲੋਕਲ ਲੋਕ ਨੇ ਜਿਹੜੇ, ਉਹ ਉਹਨਾਂ ਦਾ ਸਾਥ ਬਹੁਤ ਦਿੰਦੇ ਰਹੇ। ਉਹਨਾਂ ਨੇ ਪਲ ਪਲ ਦੀ ਉਹਨਾਂ ਨੂੰ ਰਿਪੋਰਟਿੰਗ ਕੀਤੀ, ਉਹਨਾਂ ਨੂੰ ਇਹ ਦੱਸਿਆ ਕਿ ਫੌਜ ਇੱਥੇ ਇੰਨੇ ਵਜੇ ਆਉਂਦੀ ਹੈ, ਇੰਨੇ ਵਜੇ ਨਹੀਂ ਆਉਂਦੀ, ਇੰਨਾ ਇਹਨਾਂ ਨੂੰ ਟਾਈਮ ਲੱਗੂਗਾ। ਇਸ ਕਰਕੇ ਉਹ ਇੰਨਾ ਸਟੀਕ ਹਮਲਾ ਕਰ ਪਾਏ। ਇਸੇ ਤਰ੍ਹਾਂ ਦਾ ਹੀ ਮੇਲਜੋਲ, ਇਸੇ ਤਰ੍ਹਾਂ ਦੀ ਹੀ ਹਿਊਮਨ ਰਿਸੋਰਸ ਦੇ ਨਾਲ ਟਿਊਨਿੰਗ ਹੈ ਜਿਹੜੀ, ਉਹ ਬਾਰਡਰ ਏਰੀਆ ਤੇ ਸਾਨੂੰ ਵੀ ਚਾਹੀਦੀ ਹੈ। ਭਾਵੇਂ BSF ਹੋਵੇ, ਭਾਵੇਂ ਫੌਜ ਹੋਵੇ, ਆਰਮੀ ਹੋਵੇ, ਉਹਨਾਂ ਦਾ ਲੋਕਲ ਲੋਕਾਂ ਦੇ ਨਾਲ ਮੇਲਜੋਲ, ਲੋਕਲ ਲੋਕਾਂ ਦੇ ਨਾਲ ਗੱਲਬਾਤ, ਲੋਕਲ ਲੋਕਾਂ ਦੇ ਨਾਲ ਕਿਤੇ ਨਾ ਕਿਤੇ ਕੋਈ ਸੈਮੀਨਾਰ ਹੋਵੇ, ਕੋਈ ਗੱਲਬਾਤ ਹੋਵੇ, ਉਹਨਾਂ ਦੇ ਵਿੱਚ ਨਿਰੰਤਰ ਜਿਹੜੀ ਹੈ ਮਿਲਵਰਤਨ ਹੈ ਜਿਹੜਾ ਉਹ ਜ਼ਰੂਰ ਹੋਣਾ ਚਾਹੀਦਾ, ਤਾਂ ਜੋ ਉਹ ਕੋਈ ਵੀ ਬਾਰਡਰ ਏਰੀਆ ਦੇ ਵਿੱਚ ਸ਼ੱਕੀ ਕੋਈ ਗਤੀਵਿਧੀ ਦੇਖਦੇ ਨੇ ਜਾਂ ਕੋਈ ਉਹਨਾਂ ਨੂੰ ਗੱਲ ਪਤਾ ਲੱਗਦੀ ਹੈ ਤਾਂ ਫੌਜ ਨਾਲ ਆਸਾਨੀ ਨਾਲ ਸ਼ੇਅਰ ਕਰ ਸਕਣ, ਫੌਜ ਨਾਲ ਇਹ ਗੱਲਾਂ ਦੱਸ ਸਕਣ ਕਿ ਇੱਥੇ ਆਹ ਹੋ ਰਿਹਾ, ਇਹ ਨਹੀਂ ਹੋ ਰਿਹਾ। ਸੋ ਇਹ ਚੀਜ਼ ਜਿਹੜੀ ਹੈ, ਹਿਊਮਨ ਰਿਸੋਰਸ ਸਭ ਤੋਂ ਵੱਡਾ ਰਿਸੋਰਸ ਹੁੰਦਾ ਕਿਸੇ ਵੀ ਫੌਜ ਦੇ ਲਈ, ਕਿਸੇ ਵੀ ਆਰਗੇਨਾਈਜੇਸ਼ਨ ਦੇ ਲਈ, ਤੇ ਉਸ ਨੂੰ ਵਰਤਿਆ ਜਾਣਾ ਚਾਹੀਦਾ। ਸੋ ਇਹ ਕੁਝ ਗੱਲਾਂ ਨੇ ਜਿਹੜੀਆਂ ਇਹ ਮੈਨੂੰ ਲੱਗਦਾ ਕਿ ਬਹੁਤ ਜ਼ਰੂਰੀ ਹੈ। ਘੱਟੋ ਘੱਟ ਇਸ ਸੰਖੇਪ ਜਿਹੀ ਜੰਗ ਨੇ Punjab ਦੇ ਸੰਦਰਭ ਦੇ ਵਿੱਚ ਇਹ ਚੀਜ਼ਾਂ ਨੂੰ ਉਭਾਰ ਕੇ ਸਾਹਮਣੇ ਲੈ ਕੇ ਆਂਦਾ ਕਿ ਕੇਂਦਰ ਦੀ ਸਰਕਾਰ ਨੂੰ ਇਹ ਸਮਝ ਲੈਣਾ ਚਾਹੀਦਾ ਜਾਂ ਸੂਬਾ ਸਰਕਾਰ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਇਹਨਾਂ ਸਾਰੀਆਂ ਗੱਲਾਂ ਤੇ, ਇਹਨਾਂ ਸਾਰੇ ਕੰਮਾਂ ਤੇ ਕੰਮ ਹੋਣਾ ਬੇਹੱਦ ਜ਼ਰੂਰੀ ਹੈ। ਖਾਸ ਤੌਰ ਤੇ Punjab ਦੇ ਬਾਰਡਰ ਏਰੀਆਜ਼ ਦੇ ਵਿੱਚ, Punjab ਦੀ ਬਾਰਡਰ ਬੈਲਟ ਦੇ ਵਿੱਚ ਇਹ ਕੰਮ ਹੋਣੇ ਬੇਹੱਦ ਜ਼ਰੂਰੀ ਨੇ। ਜੇ ਇਹਨਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਦੇਰੀ ਕੀਤੀ ਗਈ ਤਾਂ ਸ਼ਾਇਦ ਅਸੀਂ ਇਹ ਨਹੀਂ ਕਹਿ ਸਕਾਂਗੇ ਫਿਰ ਕਿ ਅਸੀਂ ਪੂਰੀ ਤਰ੍ਹਾਂ ਦੇ ਨਾਲ ਵੱਡੀ ਤੋਂ ਵੱਡੀ ਜੰਗ ਲੜਨ ਲਈ ਤਿਆਰ ਹਾਂ। ਇੱਥੇ ਕੰਮ ਕਰਨਾ ਬੇਹੱਦ ਜ਼ਰੂਰੀ ਹੈ। ਇਹ Punjab ਦੇ ਹੱਕ ਹਕੂਕ ਦੀ ਗੱਲ ਤਾਂ ਹੈ ਹੀ ਹੈ, ਪਰ ਨਾਲ ਹੀ ਇਹ ਉਸ ਖੜਗਭੁਜਾ ਦੀ ਵੀ ਗੱਲ ਹੈ ਜੋ ਪੂਰੇ ਮੁਲਕ ਦੀ ਰਾਖੀ ਕਰਦਾ ਹੈ। ਜੇ ਖੜਗਭੁਜਾ ਕਮਜ਼ੋਰ ਹੋ ਗਈ ਤਾਂ ਯਕੀਨ ਮੰਨਿਓ ਪੂਰਾ ਮੁਲਕ ਕਮਜ਼ੋਰ ਹੋ ਜਾਏਗਾ। ਦੇਸ਼ ਦੁਨੀਆ ਦੇ ਬਾਕੀ ਖਬਰਾਂ ਲਈ ਬਣੇ ਰਹੋ PTC news ਦੇ ਨਾਲ। ਧੰਨਵਾਦ।